ਪਰ ਮਹਾਪੁਰਸ਼ਾਂ ਨੇ ਜਦੋਂ ਦੇਖਿਆ ਵੀ ਇਸ ਇਨਸਾਨ ਦੇ ਵਿੱਚ ਕਮਜ਼ੋਰੀਆਂ ਹਨ, ਇਹ ਆਪਣੀਆਂ ਕਮਜ਼ੋਰੀਆਂ ਨੂੰ ਦੂਰ ਕਰੇ ਤੇ ਹਰੀ ਦਾ ਰੂਪ ਹੀ ਬਣ ਸਕਦਾ। ਇਹਦੇ ਅੰਦਰ ਜੋ ਭੈੜ ਹੈ, ਜੋ ਇਹ ਗਲਤੀਆਂ ਕਰ ਰਿਹਾ ਹੈ, ਹੋਰ ਜਾਨਵਰ ਨਹੀਂ ਕਰ ਰਿਹਾ ਜੋ ਇਹ ਇਨਸਾਨ ਕਰ ਰਿਹਾ। ਹੋਰ ਜਿਹੜੀਆਂ ਰੂਹਾਂ ਚੁਰਾਸੀ ਲੱਖ ਗਿਣੀਆਂ ਗਈਆਂ, ਸਰਦਾਰ ਇਹਨੂੰ ਬਣਾਇਆ, ਇਨਸਾਨ ਨੂੰ ਬਣਾਇਆ, ਕਿਉਂਕਿ ਮਹਾਪੁਰਸ਼ਾਂ ਨੇ ਯਤਨ ਕੀਤੇ ਹੈ। ਆ ਜੋ ਮਹੀਨਾ ਅੱਜ ਉਦੇ ਹੋਇਆ, ਇਹ ਮਹੀਨਾ ਨੌਵਾਂ ਹੈ, ਨੌਵਾਂ ਦੇਸੀ ਦੇਸੀ ਮੱਤ ਦੇ ਅਨੁਸਾਰ ਔਰ ਅੰਗਰੇਜ਼ਾਂ ਦੇ ਅਨੁਸਾਰ ਇਹ ਬਾਰ੍ਹਵਾਂ ਜਾਂਦਾ। ਇਹਦੇ ਵਿੱਚ ਸਾਨੂੰ ਉਪਦੇਸ਼ ਦਿੱਤਾ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਮਹਾਪੁਰਸ਼ਾਂ ਨੇ ਕੋਕ ਤਖਾਰ ਨ ਵਿਆਪੀ, ਕੰਠ ਮਿਲਿਆ ਹਰ ਨਾਮ। ਪਾਪ ਪਾਪਾਂ ਦਾ ਤੋਖਲਾ, ਪਾਪਾਂ ਦਾ ਭਾਰ, ਪਾਪਾਂ ਦਾ ਵਜਨ, ਉਹ ਜੀਵ ਨੂੰ, ਉਹ ਇਨਸਾਨ ਨੂੰ ਵਿਆਪ ਨਹੀਂ ਸਕਦਾ, ਪੋ ਨਹੀਂ ਸਕਦਾ। ਕੰਠ ਮਿਲਿਆ ਹਰ ਨਾਉ, ਜਿਹਦੇ ਅੰਦਰ ਹਰੀ ਦਾ ਨਾਮ ਵਸ ਗਿਆ ਨਾ, ਉਹਨੂੰ ਪਾਪ ਨਹੀਂ ਵਿਆ ਸਕਦੇ। ਜਿੱਦਾਂ ਆਪਾਂ ਸਿਆਲ ਦੇ ਮਹੀਨੇ ਰਜਾਈਆਂ ਲੈ ਲੈਂਦੇ ਉੱਤੇ ਤੇ ਪਾਲਾ ਨਹੀਂ ਲੱਗਦਾ, ਅੱਗ ਬਾਲਦੇ ਯਤਨ ਕਰਦੇ ਆ, ਪਾਲਾ ਨਹੀਂ ਲੱਗਦਾ, ਧੁੱਪੇ ਬਹਿ ਜਾਂਦੇ ਆ, ਪਾਲਾ ਨਹੀਂ ਲੱਗਦਾ। ਇੱਦਾਂ ਹੀ ਸਾਡੇ ਹਿਰਦੇ ਦੇ ਵਿੱਚ ਜੇ ਹਰੀ ਦਾ ਨਾਮ ਵਸ ਜਾਵੇ ਤੇ ਸਾਨੂੰ ਪਾਪ ਨਹੀਂ ਵਿਆਪ ਸਕਦਾ। ਭੁਖ ਤਖਾਰ ਨ ਵਿਆਪੀ, ਕੰਠ ਮਿਲਿਆ ਹਰ ਨਾਉ, ਮਨ ਬੇਧਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਉ। ਮਨ ਵਿੱਝ ਗਿਆ, ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ, ਦਰਸ਼ਨ ਦੀ ਤਾਂਘ ਲੱਗ ਗਈ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਓ। ਉਸ ਮਾਲਕ ਦੀ, ਉਸ ਸਤਿਗੁਰ ਦੀ ਓਟ ਲੈ ਲਈ। ਐ ਸੁਆਮੀ, ਮੈਨੂੰ ਆਪਣੇ ਚਰਨਾਂ ਦੀ ਸੇਵਾ ਦੇ ਵਿੱਚ ਲਾ ਲਓ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਓ। ਸੇਵਾ ਦੇ ਵਿੱਚ ਮੈਨੂੰ ਸਤਿਗੁਰੂ ਲਾ ਲਓ, ਮੇਰਾ ਜੀਵਨ ਬਿਆਰਥ ਜਾ ਰਿਹਾ ਹੈ। ਵੇਖਿਆ ਹੋ ਨਾ ਸਕੀ ਮਿਲ ਸਾਧੂ ਗੁਣ ਗਾਹੋ। ਇਹ ਜਿਹੜੇ ਸੰਸਾਰ ਦੇ ਵਿਖੇ ਰਸ ਹੈ, ਇਹ ਪੋ ਨਹੀਂ ਸਕਦੇ, ਵਿਆਪ ਨਹੀਂ ਸਕਦੇ। ਜਿਹੜੇ ਹਰੀ ਦਾ ਗੁਣ ਗਾਉਂਦੇ, ਹਰੀ ਦਾ ਜਸ ਗਾਉਂਦੇ। ਵਿਖਿਆ ਹੋ ਨਾ ਸਕੀ ਮਿਲ ਸਾਧੂ ਗੁਣ ਗਾਹੋ। ਜਹਾਂ ਤੇ ਉਪਜੀ ਤਹਾਂ ਮਿਲੀ ਸੱਚੀ ਪ੍ਰੀਤ ਸਮਾਹੋ। ਜਿਵੇਂ ਕਿਸੇ ਬਰਤਨ ਦੇ ਵਿੱਚ ਕਹੇ ਦੇ ਭਾਂਡੇ ਹੁੰਦੇ ਸੀ, ਉਹਨਾਂ ਦੇ ਵਿੱਚ ਟਕੋਰ ਮਾਰਨੀ, ਉਹਦੇ ਵਿੱਚੋਂ ਆਵਾਜ਼ ਨਿਕਲਦੀ ਹੈ। ਆਵਾਜ਼, ਉਹ ਜਿਹੜੀ ਆਵਾਜ਼ ਨਿਕਲਦੀ ਹੈ ਉਹ ਭਾਂਡੇ ਦੇ ਵਿੱਚ ਹੀ ਸਮਾ ਜਾਂਦੀ ਸਹਿਜੇ ਸੀ। ਇਸੇ ਤਰ੍ਹਾਂ ਇਹ ਜੀਵ ਆਤਮਾ ਜਿੱਥੋਂ ਆਈ ਹੈ ਉੱਥੇ ਜਾ ਕੇ ਸਮਾ ਜਾਂਦੀ ਆ, ਮਿਲ ਜਾਂਦੀ ਆ। ਜਿਨ੍ਹਾਂ ਦੀ ਸੱਚੀ ਪ੍ਰੀਤੀ ਹੈ, ਪਿਆਰ ਸੱਚਾ ਹੈ ਸਤਿਗੁਰੂ ਦੇ ਨਾਲ, ਕਰ ਲੈ ਕਰ ਗਹਿ ਲੀਨੀ ਪਾਰ ਬ੍ਰਹਮ, ਗਹਿ ਪਕੜ ਲਿਆ ਸਤਿਗੁਰੂ ਨੇ ਕਰ ਗਹਿ ਲੀਨੀ ਪਾਰਬ੍ਰਹਮ, ਹੱਥਾਂ ਦੇ ਨਾਲ ਪਕੜ ਲਈ ਉਹ ਰੂਹ, ਬਹੁੜ ਨ ਵਿਛੜੀ ਆਹੋ।
ਬੋਹਣ
ਜਿਹੜੇ ਸਤਿਗੁਰੂ ਨੇ ਆਪਣੇ ਗਲੇ ਦੇ ਨਾਲ ਰੂਹਾਂ ਮਿਣ ਲਈਆਂ, ਜਿਹੜੀਆਂ ਨਾਮ ਜਪਣੇ ਵਾਲੀਆਂ, ਸਿਮਰਨ ਕਰਨੇ ਵਾਲੀਆਂ, ਉਹ ਬਹੁੜ ਬਾਰ-ਬਾਰ ਵਿਛੜ ਨਹੀਂ ਸਕਦੀਆਂ। ਜਹਾਂ ਤੇ ਉਪਜੀ ਤਹਾਂ ਮਿਲੀ ਸੱਚੀ ਪ੍ਰੀਤ ਸਮਾਹੋ, ਕਰ ਗਹਿ ਲੀਨੀ ਪਾਰਬ੍ਰਹਮ ਵੀ ਬਹੁੜ ਨ ਵਿਛੜੀ ਆਓ।
ਵਾਰ ਜਾਉ
ਵਾਰ ਜਾਓ ਲੱਖ ਬੇਰੀਆਂ ਹਰ ਸੱਜਣ ਅਗੰਮ ਅਗਾਹੋ। ਲੱਖ ਵਾਰੀ ਉਸ ਮਾਲਕ ਤੋਂ ਮੈਂ ਬਲਿਹਾਰ ਬਲਿਹਾਰ ਜਾਵਾਂ। ਜੋ ਮਾਲਕ ਹੈ, ਜੋ ਸੱਜਣ ਹੈ, ਹਰ ਵਕਤ ਸਾਡੀ ਸਾਥ ਲੈ ਰਿਹਾ, ਸਾਡੇ ਮਾੜੇ ਭੈੜੇ ਕਰਮਾਂ ਨੂੰ ਜਿਹੜਾ ਦੇਖ ਰਿਹਾ। ਮਾਰ ਜਾਓ ਲੱਖ ਬੇਰੀਆਂ ਹਰ ਸੱਜਣ ਅਗਮ ਮਾਹੋ, ਸ਼ਰਮ ਪਈ ਨਰੈਣੇ ਬਹੁੜ ਨ ਵਿਛੜਿਆ ਹੋ।
ਸ਼ਰਮ ਪਈ ਨਾਰਾਇਣ ਨਾਨਕ ਦਰ ਪਈਆ
ਉਸ ਮਾਲਕ ਨੂੰ ਆਪੇ ਹੀ ਸ਼ਰਮ ਪੈਂਦੀ ਹੈ, ਜਿਹੜੀਆਂ ਰੂਹਾਂ ਉਸ ਮਾਲਕ ਤੇ ਢਹਿ ਪੈਂਦੀਆਂ ਹੈ, ਜੋ ਉਹਦੇ ਚਰਨਾਂ ਦੇ ਵਿੱਚ ਜਾ ਕੇ ਜੁੜ ਜਾਂਦਾ, ਲੱਗ ਜਾਂਦਾ ਹੈ, ਉਹ ਨਰੈਣ ਨੂੰ, ਪਰਮਾਤਮਾ ਨੂੰ ਸ਼ਰਮ ਪੈਂਦੀ ਹੈ। ਸ਼ਰਮ ਪਈ ਨਰੈਣ ਬਹੁੜ ਨ ਵਿਛੜਿਆ, ਕਰ ਗਹਿ ਲੀਨੀ ਪਾਰਬ੍ਰਹਮ ਬਹੁੜ ਨ ਵਿਛੜਿਆ।
ਪੋਖ ਸੁਹੰਦਾ
ਪੋਖ ਸਹੰਦਾ ਸਰਬ।
ਸੁਖ ਜਿਸ ਬਖਸ਼ੇ ਬੇਪਰਵਾਹੋ।
ਇਹ ਜੋ ਮਾਨਸ ਜਾਮਾ ਹੈ, ਉਹਨੂੰ ਸੋਹਣਾ, ਉਹਨੂੰ ਚੰਗਾ ਲੱਗਦਾ ਹੈ, ਉਹਨੂੰ ਸੁੱਖਾਂ ਭਰਿਆ ਬਤੀਤ ਹੁੰਦਾ ਹੈ। ਜਿਸ ਬਖਸ਼ੇ ਬੇਪਰਵਾਹੋ, ਉਹ ਮਾਲਕ ਜਿਹਦੇ ਉੱਤੇ ਦਇਆ ਕਰ ਦਿੰਦਾ, ਕਿਰਪਾ ਕਰ ਦਿੰਦਾ ਹੈ, ਉਹਦਾ ਜਾਮਾ, ਉਹਦਾ ਜੀਵਨ ਸਦਾ ਵਾਸਤੇ ਸੁੱਖਾਂ ਭਰਿਆ ਬਤੀਤ ਹੁੰਦਾ।
ਇਹ ਹੈ ਅੱਜ ਦਾ ਜੋ ਮਹੀਨਾ ਉਦੇ ਹੋਇਆ ਬਾਰਾਂ ਮਹਾ, ਕਿਉਂਕਿ ਮੈਂ ਵੀ ਹੁਣ ਸਾਲ ਬਾਅਦ ਹੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠਾ, ਮੇਰਾ ਵੀ ਗਲਾ ਖਰਾਬ ਹੋ ਚੁੱਕਾ, ਰੇਸ਼ਾ ਹੀ ਬਣੀ ਰੇਸ਼ਾ ਹੀ। ਫੇਰ ਬੇਨਤੀ ਹੈ ਸੰਗਤ ਨੂੰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਗੋਲਕ ਰੱਖੀ ਹੁੰਦੀ ਹੈ, ਉਹਦੇ ਵਿੱਚ ਮੱਥਾ ਟੇਕ ਲਿਆ ਕਰੋ, ਕਿਉਂਕਿ ਕਈ ਗੁਰਮੁਖਾਂ ਨੂੰ ਫਿਰ ਇਹ ਕਹਿਣਾ ਪੈਂਦਾ ਵੀ ਉਧਰ ਦੇਖੋ, ਉਧਰ ਦੇਖੋ। ਇਹ ਜਿਹੜੀ ਗੋ ਗੋਲਕ ਹੈ ਸਤਿਗੁਰਾਂ ਦੇ ਚਰਨਾਂ 'ਚ ਪਈ ਹੈ, ਇਹ ਭੰਡਾਰੇ ਵਿੱਚ ਲੱਗਣੀ ਆ, ਕੋਈ ਖੇਚਲ ਨਾ ਕਰਿਆ ਕਰੋ ਇੱਧਰ ਉੱਧਰ ਮੱਥਾ ਟੇਕਣੇ ਨੂੰ। ਮੈਨੂੰ ਪਤਾ ਵੀ ਕੌਣ ਆਇਆ ਕੌਣ ਗਿਆ, ਕਿਹਨੇ ਰੁਪਈਆ ਟੇਕਿਆ, ਕਿਹਨੇ ਦਸ ਰੁਪਈਏ ਟੇਕੇ, ਕਿਹਨੇ ਪੰਜ ਰੁਪਈਏ ਟੇਕੇ, ਇਹ ਸਾਰਾ ਕੁਝ ਮੈਨੂੰ ਪਤਾ। ਤੇ ਮੇਰੇ ਮੋਹਰੇ ਚੜਾਉਣੇ ਨਾਲ ਕੋਈ ਮਤਲਬ ਨਹੀਂ। ਬੇਲੇ ਕਬੇਲੇ ਜਦੋਂ ਇੱਧਰ ਉੱਧਰ ਬੈਠੇ ਹੋਈਏ ਨਾ, ਉਦੋਂ ਜਿੱਦਾਂ ਮਰਜ਼ੀ ਮੱਥਾ ਟੇਕ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।